ਹਾਂਜੀ ਸਰ, ਕੀ ਮਾਮਲਾ?
ਇਹ ਜੀ ਮਿਤੀ 19/4/24 ਨੂੰ ਇੱਕ ਹਰਦੀਪ ਸਿੰਘ ਨਾਂ ਦਾ ਇੱਕ ਡਿਲੀਵਰੀ ਬੁਆਏ ਹੈ, ਜਿਹੜਾ ਕਿ ਗ੍ਰੀਨ ਸਿਟੀ ਛੇਹਰਟਾ ਦੇ ਵਿੱਚ ਆਪਣੇ ਕੋਲ ਡਿਲੀਵਰੀ ਦੇਣ ਆਇਆ ਸੀਗਾ। ਉਹਦੇ ਕੋਲੋਂ ਦੋ ਅਣਪਛਾਤੇ ਜਿਹੜੇ ਵਿਅਕਤੀ ਹੈ, ਉਹ ਕਰੀਬ 15,000 ਦੀ ਨਗਦੀ ਗਨ ਪੁਆਇੰਟ ਤੇ ਖੋਹ ਕੇ ਲੈ ਗਏ ਸੀਗੇ। ਇਹਨੂੰ ਡੂੰਘਾਈ ਦੇ ਨਾਲ ਤਫਤੀਸ਼ ਕਰਦੇ ਹੋਏ ਇਹਦੇ ਸੰਬੰਧ ਵਿੱਚ FIR number 71 379 B PS Chheharta 'ਚ ਦਰਜ ਕੀਤੀ ਗਈ ਔਰ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਹੈ ਦੋ ਵਿਅਕਤੀ, ਸੁਰਜੀਤ ਸਿੰਘ ਏਲੀਅਸ ਗੋਲਡੀ, ਜਿਹੜਾ ਕਿ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ, ਅਤੇ ਬਚਨ ਸਿੰਘ ਸਨ of Amrik Singh, ਜਿਹੜਾ ਕਿ ਮਾਨਾਵਾਲਾ, ਹੁਣ ਬਾਸਰ ਕੇ ਗਿੱਲਾ ਪਿੰਡ 'ਚ ਰਹਿੰਦਾ। ਇਹ ਦੋਨੇ ਜਿਹੜੇ ਹੈ, ਇਹ ਦੋਨੇ ਫਿਗਰ ਹੋਏ, ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਕੋਲੋਂ ਇੱਕ 32 ਬੋਰ ਜਿਹੜਾ ਵਾ, 32 ਬੋਰ ਦਾ ਲਾਇਸੈਂਸੀ ਪਿਸਟਲ ਬਰਾਮਦ ਕੀਤਾ ਗਿਆ, ਨਾਲ ਪੰਜ ਜਿੰਦਾ ਰੌਂਦ, ਇੱਕ ਜਿਹੜਾ ਬੈਗ ਹੈ ਜਿਹੜਾ ਖੋਹਿਆ ਸੀਗਾ, ਉਹ ਬੈਗ ਵਿਦ ਜਿਹੜੀ ਹੈ 6800 ਰੁਪਈਆ ਜਿਹੜੀ ਰਿਕਵਰੀ ਇਹਨਾਂ ਕੋਲ ਬਰਾਮਦ ਕੀਤੀ ਗਈ ਹੈ ਤੇ ਮੋਟਰਸਾਈਕਲ ਡਿਸਕਵਰ ਜਿਹੜਾ ਇਹਨਾਂ ਨੇ ਉਹਦੇ ਵਿੱਚ ਵਰਤਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ।
ਭਾਜੀ, ਜਿਹੜਾ ਰਿਵਾਲਵਰ ਬਰਾਮਦ ਕੀਤਾ ਗਿਆ ਇਹਨਾਂ ਦੇ ਕੋਲੋਂ, ਉਹ ਲਾਇਸੈਂਸੀ ਸੀ ਜਾਂ ਨਜਾਇਜ਼ ਸੀ?
ਉਹ ਲਾਇਸੈਂਸੀ ਰਿਵਾਲਵਰ ਸੀਗਾ ਜੀ, ਲਾਇਸੈਂਸੀ ਰਿਵਾਲਵਰ ਸੀਗਾ ਇਹਦਾ। ਉਹ ਬਚਨ ਸਿੰਘ ਅਮਰੀਕ ਸਿੰਘ ਦੇ ਨਾਂ ਤੇ ਉਹਦਾ ਲਾਇਸੈਂਸ ਸੀਗਾ ਜੀ।
ਤੇ ਪਹਿਲਾਂ ਵੀ ਕੋਈ ਇਹਨਾਂ ਦੇ ਲੁੱਟ ਖੋਹ ਦਾ ਮਾਮਲਾ ਦਰਜ
ਉਹ ਅਸੀਂ ਸਾਰਾ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ, ਇਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ, ਜੇ ਕੋਈ ਹੋਰ ਆਏਗਾ। ਤੇ ਇਹਦਾ ਜਿਹੜਾ ਸੁਰਜੀਤ ਸਿੰਘ ਹੈਗਾ ਗੋਲਡੀ, ਇੱਥੇ ਪਹਿਲੇ ਵੀ ਪਰਚੇ ਕੇਸ ਰਜਿਸਟਰ ਨੇ। ਤੇ ਇਹ ਜਿਹੜਾ ਵਾ ਫਸਟ ਟਾਈਮਰ ਹੈ ਬਚਨਪਾਲ ਜਿਹੜਾ।
ਕੁਝ ਪਤਾ ਲੱਗਾ ਜੀ ਕਿਸ ਤਰ੍ਹਾਂ ਟਾਰਗੇਟ ਬਣਾਉਂਦੇ ਸੀ ਆਪਣਾ ਇਹ?
ਇਹ ਬਸ ਇਦਾਂ ਹੀ ਦੇਖ ਲੈਂਦੇ ਸੀਗੇ, ਜਿੱਦਾਂ ਕੋਈ ਡਿਲੀਵਰੀ ਬੁਆਏ ਜਾ ਰਿਹਾ, ਇਹਨਾਂ ਨੂੰ ਹੁੰਦਾ ਹੀ ਹੈ ਪਤਾ ਵੀ ਡਿਲੀਵਰੀ ਬੁਆਏ ਕੋਲ ਪੈਸੇ ਤਾਂ ਹੁੰਦੇ ਹੀ ਨੇ, ਜਿਹੜੇ ਕਲੈਕਸ਼ਨ ਹੁੰਦੀ ਹੈ ਉਹਦੀ, ਤੇ ਉਹੀ ਇਹਨਾਂ ਦੇ ਮਨ ਦੇ ਵਿੱਚ ਆਇਆ ਤੇ ਉਸੇ ਹਿਸਾਬ ਨਾਲ ਇਹਨਾਂ ਨੇ ਕੀਤਾ ਹੈ।
ਤੇ ਕਿੰਨੀ ਕੁ ਉਮਰ ਦੇ?
ਇਹ ਕਰੀਬ ਉਹੀ ਜੀ 30 ਕੁ ਸਾਲ ਦੇ ਨੇੜੇ ਤੇੜੇ ਇਹਨਾਂ ਦੀ ਏਜ ਹੈ ਦੋਨਾਂ ਦੀ ਜੀ।
ਇਸ ਕੰਮ ਨੂੰ ਦੋਨੋਂ ਹੀ ਅੰਜਾਮ ਦਿੰਦੇ ਜਾਂ ਕੋਈ ਗੈਂਗ ਇਹਨਾਂ ਦੇ ਨਾਲ ਕੰਮ ਕਰਦਾ?
ਨਹੀਂ, ਹਜੇ ਤੱਕ ਜਿਹੜਾ ਹੁਣ ਤੱਕ ਜਿਹੜਾ ਸਾਹਮਣੇ ਆਇਆ, ਹਜੇ ਇਹਨਾਂ ਦੋਨਾਂ ਦਾ ਹੀ ਆਇਆ ਵਾ। ਬਾਕੀ ਹੋਰ ਇਹਨੂੰ ਬਰੀਕੀ 'ਚ ਪੁੱਛਗਿੱਛ ਕਰਦੇ ਹਾਂ, ਹੋਰ ਜੇ ਕੋਈ ਚੀਜ਼ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਜਿਨ੍ਹਾਂ ਦੇ ਲਾਇਸੈਂਸੀ ਰਿਵਾਲਵਰ ਸੀ, ਉਹਨਾਂ ਤੇ ਕੋਈ ਐਕਸ਼ਨ ਲਿਆ ਜਾਏਗਾ?
ਹਾਂ ਬਿਲਕੁਲ ਜੀ, ਇਹਨਾਂ ਦਾ ਲਾਇਸੈਂਸੀ ਰਿਵਾਲਵਰ ਜਿਹੜਾ ਵਾ ਉਹ ਅਸੀਂ ਆਪਣਾ ਜਿਹੜਾ ਇਹਦੇ 'ਚ ਕੇਸ ਦੇ ਵਿੱਚ ਲੈ ਲਿਆ ਆਪਣੇ ਕਬਜ਼ੇ 'ਚ ਔਰ ਉਹਦਾ ਲਾਇਸੈਂਸ ਵਗੈਰਾ ਜਿਹੜਾ ਉਹ ਇਮੀਡੀਏਟਲੀ ਕੈਂਸਲੇਸ਼ਨ ਵਾਸਤੇ ਲਿਖਤਾ ਗਿਆ।
ਹੋਰ ਵੀ ਕੋਈ ਹਥਿਆਰ ਇਹਨਾਂ ਕੋਲ ਤੇਜ਼ ਧਾਰ ਜ਼ਬਤ ਕੀਤੇ ਗਏ ਜਾਂ?
ਨਹੀਂ, ਹਜੇ ਇੰਨਾ ਹੀ ਕੀਤਾ ਜੀ। ਇਹਨਾਂ ਦੇ ਕੋਲ ਆਹ ਤਿੰਨ ਚੀਜ਼, ਜਿਹੜਾ ਮੋਟਰਸਾਈਕਲ ਜਿਹੜਾ ਵਰਤਿਆ ਸੀ ਉਹ, 32 ਬੋਰ ਦਾ ਰਿਵਾਲਵਰ ਤੇ ਜਿਹੜਾ ਬੈਗ ਜਿਹੜਾ ਇਹਨਾਂ ਨੇ ਲੈ ਗਏ ਸੀਗੇ ਬੈਗ ਖੋਹ ਕੇ, ਉਹ ਬੈਗ ਦੇ ਵਿੱਚ 6800 ਰੁਪਈਆ ਉਹ ਰਿਕਵਰ ਕੀਤਾ ਹੈ।
ਕੰਮ ਕੀ ਕਰਦੇ ਨੇ ਵੈਸੇ ਪਹਿਲਾਂ?
ਕੰਮ ਵਿਹਲੇ ਹੀ ਹੈ ਜੀ ਇਹ ਤਾਂ।
ਹਾਂਜੀ।
ਕੰਮ ਇਹੋ ਹੀ ਕਰਦੇ ਆ ਜੀ, ਕੰਮ ਜਿਹੜੇ ਇਦਾਂ ਦੇ ਕਰਨ ਵਾਲੇ, ਉਹਨਾਂ ਨੇ ਕੰਮ ਹੋਰ ਕੀ ਕਰਨਾ, ਇਹੋ ਹੀ ਕੰਮ ਕਰਦੇ ਨੇ।
ਠੀਕ ਹੈ।
ਠੀਕ।